ਹਾਂਜੀ, ਤੁਹਾਡੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਣਾ ਨਿਊ ਵਲੌਗ ਵੀ ਆਪਾਂ ਆਏ ਡੈਡੀ ਹਜ਼ੂਰ ਸਾਹਿਬ। ਦੇਖੋ ਵੀ। ਦੇਖੋ ਵੀ ਸਮਾਨ ਰਿਕਸ਼ਾ ਹੀ ਜਾਂਦਾ ਭਈ ਡੈਡੀ ਹਜ਼ੂਰ ਸਾਹਿਬ। ਦੇਖੋ।
ਆ ਵੀ ਬਲੌਗ।
ਅੰਦਰ ਆਉਂਦੀ ਆ ਬਈ ਗੱਡੀ, ਦੇਖੋ ਹੁਣ। ਬਈ ਆਪਾਂ ਆ ਗਏ ਹੁਣ ਅੰਦਰ, ਆਪਾਂ ਖੋਆ ਖਾਂਦੇ ਆ ਬਈ। ਪਿਓਰ ਆ ਬਈ ਖੋਆ, ਕੋਈ ਆਟਾ ਨਹੀਂ ਰਲਾਇਆ ਵਿੱਚ। ਦੇਖੋ ਬਈ, ਅੰਦਰ ਤਾਂ ਗੱਡੀ ਖੋਆ ਦੇਖੋ, ਪਿਓਰ ਆ ਬਈ, ਆਟਾ ਜਮਾ ਨਹੀਂ ਰਲਾਇਆ ਵਿੱਚ ਇਹਦੇ। ਅੱਤੇ ਚੁਟਕੀ ਵੀ ਨਹੀਂ ਰਲਾਈ ਆਟੇ ਦੀ। ਦੇਖੋ ਬਈ। ਸਿਲੰਡਰ ਵੀ ਲੈ ਕੇ ਜਾਣਾ ਬਈ, ਦੁੱਧ ਵੀ ਲੈ ਕੇ ਚੱਲੇ। ਆਹ ਖੜੀ ਆ ਬਈ ਗੱਡੀ। ਆ ਪਿਆ ਵੀ ਬੈਗ। ਪਈ ਆ ਉਰੇ ਮੂੰਗੀ ਦੇਖੋ। ਉਹ ਆ ਗਏ ਵੀ। ਅੰਦਰ ਵਾੜਾਂਗੇ ਆਪਾਂ ਗੱਡੀ। ਦੇਖੋ ਬਈ, ਟੈਂਪੂ ਤਿਆਰ ਹੁੰਦਾ।
ਤਿਆਰੀ ਜਾਰੀ ਦਿਖਾ ਦੇ।
ਦੇਖੋ ਵੀ ਤਿਆਰੀ ਚੱਲਦੀ ਹੈ। ਦੇਖੋ ਬਈ, ਦੇਖੋ ਬਈ, ਚੱਲਦੀ ਆ ਤਿਆਰੀ ਆ ਪੂਰੀ।
10 ਮਿੰਟ ਵੱਧ ਲੱਗ ਜਾਣ, ਕੁਛ ਨਹੀਂ ਹੁੰਦਾ, ਟਾਈਟ ਕਰਦੀ ਪੂਰੀ ਬਾਸ।
ਦੇਖੋ ਵੀ ਮੈਟ ਮੂਟ ਲਿਆਂਦੇ, ਮੈਟ ਵਿਛਾਉਣੇ।
ਗੱਡੀ ਵਾਲਾ ਸਮਾਨ ਰੱਖੀ। ਆ ਟੋਲ ਪਲਾਜ਼ਾ ਬਣਾ ਲਈਏ, ਤੂੰ ਤਾਂ ਦੇਖੋ ਟੋਲ ਪਲਾਜ਼ਾ ਵਾਲੇ। ਅਰੇ ਵੀ ਸਿਰ ਤੇ ਪਾਣਾ ਪੈਣਾ।
ਅੰਦਰ ਗੱਡੀ ਦੇਖੋ ਵੀ। ਬਈ ਇਹ ਟੋਲ ਪਲਾਜ਼ੇ ਵਾਲੇ ਆ। ਟੋਲ ਪਲਾਜ਼ੇ ਵਾਲੇ ਨੂੰ ਦੇਣੇ ਪੈਣੇ ਵੀ ਇੱਕ ਇੱਕ। ਦੇਖੋ ਵੀ, ਫੋਟੋ ਕਾਪੀ।
ਗੱਡੀ ਦਿਖਾਉਣਾ ਵੀ ਆਪਾਂ ਨੂੰ। ਦੇਖੋ ਵੀ।
ਪਾਣੀ ਬਣਾ ਪੁੱਤ ਲਿਆ ਕੇ।
ਕੋਈ ਸਮਾਨ ਧਰ ਦੇ।
ਰੱਖਣੇ ਨਹੀਂ ਗੱਦੇ।
ਦੇਖੋ ਵੀ।
ਅਰੇ ਸ਼ਰਟ ਅਗਲਾ ਤੂੰ ਤੂੰ ਢੱਕ ਲਾ, ਸ਼ਰਟ ਢੱਕ ਪੁੱਤ।
ਪੱਠੀ ਰੱਖੀਏ, ਉਹ ਵੀ ਢੱਕ ਲਾ ਮਾੜਾ ਸਿਰ।
ਆਇਆ ਮੂਹਰੇ ਬੰਨ, ਬੰਨ ਕਿੱਥੇ ਬੰਨਣੀ ਆ?
ਉੱਪਰ ਬੰਨ ਦੋ ਭੱਠੀ ਦੇ ਸਿਲੰਡਰ।
ਆਹੋ, ਅੱਗੇ ਵੀ ਉੱਤੇ ਹੀ ਬੰਨ੍ਹਿਆ ਹੋਇਆ ਸੀ।
ਉਹ ਡਰਾਈਵਰ ਨੂੰ ਮਾਰ ਹਾਕ।
ਭੱਜਿਆ
ਉਹਦੇ ਤਾਈ ਹੈਗੀ, ਹੈਗੀ ਆ। ਉਹ ਮਾੜੇ ਘਰ ਹੀ। ਕਿੱਥੇ ਚੱਲੀ ਕੁੱਤੇ? ਮੁੰਡਾ ਬੈਠੇ ਨਾ
ਚਲੋ ਵੀ ਚੱਲੇ ਯਾਤਰਾ ਤੇ।
ਸ੍ਰੀ ਭਗਉਤੀ ਜੀ ਸਹਾਇ, ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈਂ ਧਿਆਏ, ਅੰਗਦ ਤੇ ਗੁਰੂ ਰਾਮਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਕ੍ਰਿਸ਼ਨ ਸਾਹਿਬ ਜੀ ਧਿਆਈਐ, ਜਿਸ ਕੇ ਦੁਖ ਜਾਏ। ਤੇਗ ਬਹਾਦਰ ਸਾਹਿਬ ਸਿਮਰਿਐ, ਕਰਨਹੁ ਪਿਆਰੇ ਸਭ ਸੁਖ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਸਮ ਸਹਾਇ। ਦਸਾਂ ਪਾਤਸ਼ਾਹਾਂ ਦੀ ਜਾਗਦੀ ਜੋਤ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆਨ ਕਰ ਕਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਕੀ ਸੱਚ ਸਾਖੀ। ਬਿਘਨ ਵਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਧਿਆਇਆ। ਹੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਘਨ ਵਿਨਾਸਨ ਸਭ ਦੁਖ ਨਾਸਨ।
ਸ੍ਰੀ ਅਕਾਲ।